ਇੰਦਰਾ ਕਲੋਨੀ ਇਹ ਇਲਾਕਾ ਮੇਰਾ ਅੱਜ ਇੱਕ ਮਹੀਨੇ ਤੋਂ ਪਾਣੀ ਤੋਂ ਤਰਾਸ ਤਰਾਸ ਕਰਨ ਡਿਆ ਵਾ। ਇਹ ਕਾਰਪੋਰੇਸ਼ਨ ਦੇ ਨਾਂ ਦੇ ਇਲੈਕਸ਼ਨ ਕਰਾਉਂਦੇ ਪਏ ਡਰਦੇ, ਕਿਉਂਕਿ ਜੇ ਕਾਰਪੋਰੇਸ਼ਨ ਦੇ ਹੋਸ਼ ਦਾ ਹੋਵੇ ਤਾਂ ਉਹਦੇ ਹੋਸ਼ ਵਿੱਚ ਰੌਲਾ ਪਾ ਕੇ ਕਈ ਮਸਲੇ ਹੱਲ ਹੋ ਜਾਂਦੇ ਨੇ। ਇਹ ਸਰਕਾਰ ਨੂੰ ਪਤਾ ਸਾਡੀ ਕੋਈ ਥੱਲੇ ਕਾਰਪੋਰੇਸ਼ਨ ਬਣਨੀ ਨਹੀਂ, ਇਸ ਕਰਕੇ ਇਲੈਕਸ਼ਨ ਵੀ ਨਹੀਂ ਕਰਾਉਂਦੇ। ਅਸੀਂ ਇਹਨਾਂ ਨੂੰ ਪਹਿਲਾਂ ਗੁਰਦੁਆਰੇ ਵਿੱਚ ਜਗ੍ਹਾ ਦਿੱਤੀ ਆ, ਹੁਣ ਅਸੀਂ ਰਵਿਦਾਸ ਮੰਦਿਰ ਦੇ ਵਿੱਚ ਜਗ੍ਹਾ ਦਿੱਤੀ ਆ, ਜਿੱਥੇ ਚਾਰ ਕੁ ਪੈਪਾਂ 'ਚ 15 ਦਿਨ ਹੋ ਗਏ ਸੁੱਟ ਗਏ ਨੇ। ਉਹ ਇੱਕ ਸਿਰਫ ਦਿਖਾਵਾ ਜਿਹਾ ਕਰਕੇ ਘਰ ਚਲੇ ਗਏ ਨੇ। ਇਹ ਲੋਕ ਅੱਜ ਇੰਨੇ ਕੁ ਦੁਖੀ ਹੋ ਗਏ ਨੇ, ਜਿੰਨੀ ਦੇਰ ਇੱਥੇ ਉਹ ਚਾਲੂ ਨਹੀਂ ਕੀਤਾ ਜਾਂਦਾ ਟਿਊਬਵੈੱਲ, ਉਹ ਉਦੋਂ ਤੱਕ ਇੱਥੇ ਨਹੀਂ ਜਾਏਗਾ ਧਰਨਾ। ਇੱਕ ਟਿਊਬਵੈੱਲ ਵੀ ਲਵਾਇਆ, ਕੋਈ ਨਲਕਾ ਵੀ ਲਵਾਇਆ ਵਾ, ਤੇ ਤਦ ਵੀ ਮੈਂ ਕਹਾਂਗਾ ਵੀ ਵਾਕਈ ਬੜੀ ਬੰਦਿਆਂ ਦੀ ਸ਼ਾਬਾਸ਼ੀ ਆ। ਅੱਜ ਤੁਸੀਂ ਸੜਕ ਵਾਲੀਆਂ ਦੇ ਬਾਹਰ ਵੇਖੋ, ਢੇਰ ਲੱਗੇ ਪਏ ਨੇ ਕੂੜੇ ਦੇ। ਅੱਜ ਤੇ ਕੂੜਾ ਨਹੀਂ ਚੁੱਕਿਆ ਜਾਣ ਡਿਆ ਇਹਨਾਂ ਕੋਲ, ਲਾਈਟਾਂ ਨਹੀਂ ਇਹਨਾਂ ਕੋਲ ਠੀਕ ਹੋਣ ਡੀਆਂ।
ਵੇਖ Rozana Spokesman TV ਤੇ ਮੈਂ ਹਾਂ ਗੁਰਪ੍ਰੀਤ ਸਿੰਘ ਡੱਬ। ਅੱਜ ਅੰਮ੍ਰਿਤਸਰ ਦੇ ਝਬਾਲ ਰੋਡ ਉੱਤੇ ਇਲਾਕਾ ਨਿਵਾਸੀਆਂ ਵੱਲੋਂ ਜਿਹੜਾ ਕਿ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਤਕਰੀਬਨ 1 ਮਹੀਨੇ ਤੋਂ ਇਹਨਾਂ ਨੂੰ ਪਾਣੀ ਨਹੀਂ ਮਿਲ ਰਿਹਾ। ਸੋ ਪਾਣੀ ਨੂੰ ਲੈ ਕੇ ਅੱਜ ਇਹਨਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਰੋਡ ਤੇ। ਇਹ ਰੋਡ ਜਿਹੜੀ ਹੈ ਕਿ ਬਾਬਾ ਬੁੱਢਾ ਸਾਹਿਬ ਨੂੰ ਜਾਂਦੀ ਹੈ, ਜਿੱਥੋਂ ਕਿ ਆਵਾਜਾਈ ਪ੍ਰਭਾਵਿਤ ਹੋਈ ਹੈ, ਜਾਮ ਲੱਗ ਚੁੱਕਿਆ ਹੈ ਔਰ ਇਹਨਾਂ ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਸਾਡੀ ਕਿਤੇ ਵੀ ਕੋਈ ਸੁਣਵਾਈ ਨਹੀਂ ਹੋ ਰਹੀ। ਇਹਨਾਂ ਵੱਲੋਂ ਰੋਸ ਪ੍ਰਦਰਸ਼ਨ ਜਿਹੜਾ ਕਿ ਵੱਡੇ ਪੱਧਰ ਤੇ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਜਿਹੜੀਆਂ ਕਿ ਲੇਡੀਜ਼ ਨੇ ਉਹ ਖਾਲੀ ਜਿਹੜੀਆਂ ਬਾਲਟੀਆਂ ਲੈ ਕੇ ਇਹ ਮੁਰਦਾਬਾਦ ਦੇ ਨਾਅਰੇ ਲਗਾ ਰਹੀਆਂ ਨੇ। ਸੋ ਕਾਫੀ ਵੱਡੀ ਗਿਣਤੀ ਵਿੱਚ ਇੱਥੇ ਔਰਤਾਂ ਇਕੱਠੀਆਂ ਹੋਈਆਂ ਨੇ, ਇਲਾਕਾ ਨਿਵਾਸੀ ਇਕੱਠੇ ਹੋਏ ਨੇ, ਜਿਨ੍ਹਾਂ ਵੱਲੋਂ ਕਿ ਕਿਹਾ ਜਾ ਰਿਹਾ ਕਿ ਤਕਰੀਬਨ 1 ਮਹੀਨੇ ਤੋਂ ਪੀਣ ਵਾਲਾ ਪਾਣੀ ਉਹਨਾਂ ਨੂੰ ਮੁਹੱਈਆ ਨਹੀਂ ਕਰਵਾਇਆ ਜਾ ਰਿਹਾ। ਸਾਡੇ ਨਾਲ ਮੌਜੂਦ ਨੇ ਇੱਥੋਂ ਦੇ ਜਿਹੜੇ ਸਾਬਕਾ ਕੌਂਸਲਰ, ਉਹਨਾਂ ਨਾਲ ਗੱਲਬਾਤ ਕਰੇ। ਹਾਂਜੀ, ਕੀ ਕਹਿਣਾ ਚਾਹੋਗੇ?
ਮੈਂ ਬਾਬਾ ਸਲੀਮ ਸ਼ਾਹ, ਬੇਟਾ ਮੇਰਾ ਕੌਂਸਲਰ, ਵਾਰਡ ਨੰਬਰ 68 ਤੋਂ, ਝਬਾਲ ਰੋਡ, ਇੰਦਰਾ ਕਲੋਨੀ ਇਹ ਇਲਾਕਾ ਮੇਰਾ ਅੱਜ ਇੱਕ ਮਹੀਨੇ ਤੋਂ ਪਾਣੀ ਤੋਂ ਤਰਾਸ ਤਰਾਸ ਕਰਨ ਡਿਆ ਵਾ। ਇਹ ਕਾਰਪੋਰੇਸ਼ਨ ਦੇ ਨਾਂ ਦੇ ਇਲੈਕਸ਼ਨ ਕਰਾਉਂਦੇ ਪਏ ਡਰਦੇ, ਕਿਉਂਕਿ ਜੇ ਕਾਰਪੋਰੇਸ਼ਨ ਦੇ ਹੋਸ਼ ਦਾ ਹੋਵੇ ਤਾਂ ਉਹਦੇ ਹੋਸ਼ ਵਿੱਚ ਰੌਲਾ ਪਾ ਕੇ ਕਈ ਮਸਲੇ ਹੱਲ ਹੋ ਜਾਂਦੇ ਨੇ। ਇਹ ਸਰਕਾਰ ਨੂੰ ਪਤਾ ਸਾਡੀ ਕੋਈ ਥੱਲੇ ਕਾਰਪੋਰੇਸ਼ਨ ਬਣਨੀ ਨਹੀਂ, ਇਸ ਕਰਕੇ ਇਲੈਕਸ਼ਨ ਵੀ ਨਹੀਂ ਕਰਾਉਂਦੇ। ਇੱਕ ਮਹੀਨਾ ਪਹਿਲਾਂ ਉਦੋਂ ਵੀ ਇੱਥੇ ਧਰਨਾ ਲਾਇਆ ਗਿਆ ਸੀ, ਅਸੀਂ ਇੱਥੇ ਬੈਠੇ ਹਾਂ। ਉਦੋਂ ਡਾਕਟਰ ਅਜੇ ਗੁਪਤਾ ਐਮਐਲਏ ਨੂੰ ਇੱਥੇ ਬੁਲਾਇਆ ਗਿਆ ਸੀ ਔਰ 3 ਦਿਨ ਦਾ ਟਾਈਮ ਲੈ ਕੇ ਗਿਆ ਸੀ ਸਾਡੇ ਕੋਲ ਵੀ ਤਿੰਨਾਂ ਦਿਨਾਂ ਦੇ ਵਿੱਚ ਤੁਹਾਡਾ ਨਵਾਂ ਟਿਊਬਵੈੱਲ ਵੀ ਲੱਗੇਗਾ ਔਰ ਪੁਰਾਣਾ ਟਿਊਬਵੈੱਲ ਠੀਕ ਵੀ ਕੀਤਾ ਜਾਏਗਾ। ਉਹ ਟਿਊਬਵੈੱਲ ਬੈਠ ਗਿਆ ਵਾ, ਨਾ ਉਹਨੂੰ ਠੀਕ ਕੀਤਾ ਗਿਆ ਵਾ, ਨਾ ਹੀ ਅੱਗੇ ਨਵਾਂ ਲਾਇਆ ਗਿਆ ਵਾ। ਸਾਨੂੰ ਕਹਿੰਦੇ ਜਗ੍ਹਾ ਦੇ ਦਿਓ। ਅਸੀਂ ਇਹਨਾਂ ਨੂੰ ਪਹਿਲਾਂ ਗੁਰਦੁਆਰੇ ਵਿੱਚ ਜਗ੍ਹਾ ਦਿੱਤੀ ਆ, ਹੁਣ ਅਸੀਂ ਰਵਿਦਾਸ ਮੰਦਿਰ ਦੇ ਵਿੱਚ ਜਗ੍ਹਾ ਦਿੱਤੀ ਆ, ਜਿੱਥੇ ਚਾਰ ਕੁ ਪੈਪਾਂ 'ਚ 15 ਦਿਨ ਹੋ ਗਏ ਸੁੱਟ ਗਏ ਨੇ। ਉਹ ਇੱਕ ਸਿਰਫ ਦਿਖਾਵਾ ਜਿਹਾ ਕਰਕੇ ਘਰ ਚਲੇ ਗਏ ਨੇ। ਇਹ ਲੋਕ ਅੱਜ ਇੰਨੇ ਕੁ ਦੁਖੀ ਹੋ ਗਏ ਨੇ, ਜਿੰਨੀ ਦੇਰ ਇੱਥੇ ਉਹ ਚਾਲੂ ਨਹੀਂ ਕੀਤਾ ਜਾਂਦਾ ਟਿਊਬਵੈੱਲ, ਉਦੋਂ ਤੱਕ ਇੱਥੇ ਨਹੀਂ ਜਾਏਗਾ ਧਰਨਾ।
ਸੋ ਜਿਵੇਂ ਕਿ ਸਰਕਾਰ ਵੱਲੋਂ ਕਿਹਾ ਵੀ ਜਾਂਦਾ ਕਿ ਉਹਨਾਂ ਵੱਲੋਂ ਜਿਹੜੇ ਟਿਊਬਵੈੱਲ ਨੇ ਵੱਡੀ ਗਿਣਤੀ ਦੇ ਵਿੱਚ ਇਸ ਹਲਕੇ ਦੇ ਵਿੱਚ ਲਗਾਏ ਗਏ ਨੇ, ਕਿ ਤੁਹਾਨੂੰ ਲੱਗਦਾ ਹੈ ਵੀ ਤੁਹਾਡੇ ਜਿਹੜੇ ਹਲਕੇ 'ਚ ਟਿਊਬਵੈੱਲ ਲੱਗੇ ਨੇ ਸਹੀ ਚੱਲ ਰਹੇ ਨੇ?
ਮੈਂ ਦੱਸਦਾ ਜੀ, ਜਦੋਂ ਸਾਡੀ ਸਰਕਾਰ ਸੀ ਉਸ ਟਾਈਮ 'ਚ ਮੈਂ 5 ਟਿਊਬਵੈੱਲ ਲਵਾਏ ਸੀ। ਇੱਕ ਟਿਊਬਵੈੱਲ ਵੀ ਇਹ ਪਾਰਟੀ ਵਾਲੇ ਦੱਸ ਦੇਣ ਵੀ ਇੱਕ ਟਿਊਬਵੈੱਲ ਵੀ ਲਵਾਇਆ, ਕੋਈ ਨਲਕਾ ਵੀ ਲਵਾਇਆ ਵਾ, ਤੇ ਤਦ ਵੀ ਮੈਂ ਕਹਾਂਗਾ ਵੀ ਵਾਕਈ ਬੜੀ ਬੰਦਿਆਂ ਦੀ ਸ਼ਾਬਾਸ਼ੀ ਆ। ਅੱਜ ਤੁਸੀਂ ਸੜਕ ਵਾਲੀਆਂ ਨੇ ਬਾਹਰ ਵੇਖੋ, ਢੇਰ ਲੱਗੇ ਪਏ ਨੇ ਕੂੜੇ ਦੇ। ਅੱਜ ਤੇ ਕੂੜਾ ਨਹੀਂ ਚੁੱਕਿਆ ਜਾਣ ਡਿਆ ਇਹਨਾਂ ਕੋਲ, ਲਾਈਟਾਂ ਨਹੀਂ ਇਹਨਾਂ ਕੋਲ ਠੀਕ ਹੋਣ ਡੀਆਂ, ਟਿਊਬਵੈੱਲ ਨਹੀਂ ਠੀਕ ਹੁੰਦੇ, ਇਹਨਾਂ ਦੇ ਸਿਸਟਮ ਦਾ ਹੀ ਨਹੀਂ ਪਤਾ ਕੰਮ ਕਰਨਾ ਕਿਸ ਤਰ੍ਹਾਂ ਵਾ। ਇੱਥੇ ਆ ਕੇ ਉਦੋਂ ਡਾਕਟਰ ਸਾਹਿਬ ਕਹਿ ਕੇ ਜੀ ਮੈਂ ਬੰਦਿਆਂ ਦੀ ਡਿਊਟੀ ਲਾਤੀ ਜੀ, ਇੱਥੇ ਰੋਟੀ ਇਹਨਾਂ ਦੀ ਆਏਗੀ ਜੀ, ਸਾਰਾ ਕੁਝ ਹੋ ਕੇ ਜਾਏਗਾ। ਨਾ ਕੋਈ ਇੱਥੇ ਆਇਆ ਤਾਂ ਨਾ ਕਿਸੇ ਨੇ ਵਾਹ ਪੁੱਛੀ। ਅੱਜ ਵੀ ਅੱਜ ਲੋਕ ਮਜਬੂਰ ਹੋ ਕੇ ਅੰਦਰ ਨਿਕਲ ਆਏ ਨੇ।
ਜਿਹੜੀ ਕਿ ਪਾਣੀ ਮੁਹੱਈਆ ਨਹੀਂ ਕਰਵਾਇਆ ਜਾ ਰਿਹਾ, ਤੁਸੀਂ ਕੋਈ ਲਿਖਤੀ ਸ਼ਿਕਾਇਤ ਨਗਰ ਨਿਗਮ ਪ੍ਰਸ਼ਾਸਨ ਨੂੰ ਦਿੱਤੀ?
ਅਸੀਂ ਲਿਖਤੀ ਸ਼ਿਕਾਇਤ ਇਸ ਤਰ੍ਹਾਂ ਸੀ ਵੀ ਅਸੀਂ ਇੱਥੋਂ ਦੇ ਜਿਹੜੇ ਮੋਤਬਰ ਬਣੇ ਨੇ ਆਪ ਪਾਰਟੀ ਦੇ, ਉਹਨਾਂ ਨੂੰ ਕਿਹਾ ਵੀ ਕਹੋ, ਤੇ ਉਹ ਕਹਿੰਦੇ ਜੀ ਡਾਕਟਰ ਕਹਿੰਦਾ ਸੀ ਉਦੋਂ ਆ ਕੇ, ਕਹਿੰਦਾ ਜੀ ਮੈਨੂੰ ਤਾਂ ਪਤਾ ਹੀ 2 ਦਿਨ ਤੋਂ ਲੱਗਾ ਵਾ, 2 ਦਿਨ ਤੋਂ ਲੱਗਾ ਪਤਾ, ਤੇ ਅੱਜ ਤੁਸੀਂ ਅੱਜ ਡਾਕਟਰ ਸਾਹਿਬ ਮਹੀਨਾ ਹੋ ਗਿਆ ਇੱਥੋਂ ਗਏ ਨੇ, ਹਾਲੇ ਵੀ ਲਿਖਤੀ ਇਹਨਾਂ ਨੂੰ ਕਦੀ ਲਿਖਤੀ ਦੇਣੀ ਹੈ?
ਲਾਕੇ ਸਾਈਨ ਕਰਾ ਕੇ ਦਿੱਤੇ ਬਾਬਾ ਜੀ।
ਲਿਖਤੀ ਕਿਹਨੂੰ ਦਿੱਤੇ ਜੇ?
ਦਿੱਤੇ ਆ, ਦਿੱਤੇ ਆ ਉਹਨੂੰ, ਕਿਹਨੇ ਦਿੱਤੇ ਆ? ਚੰਨੀ ਨੂੰ ਦਿੱਤੇ, ਚੰਨੀ ਨੂੰ।
ਕਿਹਨੂੰ? ਓਏ ਉਹਨਾਂ ਨੇ ਜਿਹੜਾ ਉਹਨਾਂ ਦਾ ਆਪ ਜਿਹੜਾ ਕਹਿੰਦੇ
ਪ੍ਰੋਟੈਸਟ ਦਾ ਕੀ ਫਾਇਦਾ ਹੋਣਾ ਤੁਹਾਡਾ ਜੀ? ਤੁਹਾਡਾ ਕੋਈ ਪ੍ਰੋਟੈਸਟ ਦਾ ਕੋਈ ਵੈਲਿਊ ਨਹੀਂ ਤੁਹਾਡੇ ਪ੍ਰੋਟੈਸਟ ਦੀ। ਉਹਨਾਂ ਦੇ ਆਗੂਆਂ ਨੇ ਇੰਨੀ ਗੱਲ ਕਹੀ ਹੈ।
ਆ ਵੀ ਧਰਨੇ ਦਾ ਫਾਇਦਾ ਹੋਣਾ ਕਿਉਂ ਨਹੀਂ ਆ? ਇੱਥੇ ਸਰਕਾਰਾਂ ਨੂੰ ਪਬਲਿਕ ਸਿਖਾਉਂਦੀ ਹੁੰਦੀ ਆ। ਇਹ ਪਬਲਿਕ ਦਾ ਤੇ ਜ਼ੋਰ ਹੈ, ਪਬਲਿਕ ਦੀ ਗੱਲ ਆ, ਇੱਥੇ ਪਬਲਿਕ ਦੀ ਗੱਲ ਹੈ। ਜੇ 2.5 ਸਾਲ ਜੇ ਇਹਨਾਂ ਨੂੰ ਲੋਕਾਂ ਨੇ ਮੌਕਾ ਦਿੱਤਾ, 92 ਸੀਟਾਂ ਲੈ ਕੇ ਦਿੱਤੀਆਂ ਨੇ ਵੀ ਚਲੋ ਸਾਰੇ ਲੋਕਾਂ ਨੇ ਕਿਹਾ ਵੀ ਬਾਕੀ ਕਾਂਗਰਸ ਨੂੰ ਵੀ ਦਿੱਤਾ ਟਾਈਮ, ਬੀਜੇਪੀ ਨੂੰ ਦਿੱਤਾ, ਅਕਾਲੀਆਂ ਨੂੰ ਵੀ ਦਿੱਤਾ, ਇਹਨਾਂ ਨੂੰ ਟਾਈਮ ਦੇ ਕੇ ਵੇਖ ਲਵੋ, ਤੇ ਅੱਜ ਆਹ ਹਾਲਾਤ ਕਰ ਦਿੱਤੇ ਇਹਨਾਂ ਨੇ, ਕੋਈ ਲੋਕਾਂ ਕੋਲ ਪਾਣੀ ਨਹੀਂਗਾ।
ਸੋ ਜਿਹੜਾ ਅੱਜ ਤੁਸੀਂ ਰੋਸ ਪ੍ਰਦਰਸ਼ਨ ਕਰ ਰਹੇ ਹੋ, ਇਹ ਮਤਲਬ ਕਦੋਂ ਤੱਕ ਚੱਲੇਗਾ?
ਇਹ ਉਦੋਂ ਤੱਕ ਚੱਲੇਗਾ ਜਿੰਨੀ ਦੇਰ ਬੰਬੀ ਚਾਲੂ ਨਹੀਂ ਹੁੰਦੀ। ਜੇ ਸਾਡੀ ਬੰਬੀ ਹੁਣੇ ਚਾਲੂ ਹੋ ਜਾਂਦੀ ਆ, ਅਸੀਂ ਰੋਸ ਪ੍ਰਦਰਸ਼ਨ ਬੰਦ ਕਰ ਦਾਂਗੇ।
ਬਰਸਾਤ ਚਾਲੂ ਹੋ ਸਕੇ, ਬਰਸਾਤ ਦੇ ਵਿੱਚ ਬੈਠੇ ਰਹੋਗੇ?
ਬਰਸਾਤ ਛੱਡ ਕੇ ਧੁੱਪ, ਪਿਛਲੀ ਵਾਰੀ ਗਰਮੀ ਦੇ ਵਿੱਚ ਬੈਠੇ ਸੀ ਸਾਰੇ, ਤੇ ਕੋਈ ਗੱਲ ਨਹੀਂ, ਆਪਾਂ ਇਸ ਗੱਲ ਤੋਂ ਕੋਈ ਨਾ ਠੰਡ ਕੋ ਡਰਿਆ ਨਾ ਗਰਮੀ ਕੋ ਡਰਿਆ। ਜੇ ਪਬਲਿਕ ਦੀ ਵਾਸਤੇ ਜੇ ਖਲੋਣਾ ਵੀ ਪਏਗਾ, ਆਪਣੇ ਡਾਂਗਾਂ ਵੀ ਖਾਣੀਆਂ ਪੈਣਗੀਆਂ, ਪਰਚੇ ਵੀ ਕਰਾਉਣੇ ਪੈਣਗੇ ਤੇ ਕਰਾਵਾਂਗੇ।
ਇਹ ਪਬਲਿਕ ਜਿਹੜੀ ਕਿ ਸਵੇਰ ਤੋਂ ਹੀ ਰੋਸ ਪ੍ਰਦਰਸ਼ਨ ਕਰ ਰਹੀ ਹੈ, ਤਕਰੀਬਨ 1 ਮਹੀਨਾ ਹੋ ਗਿਆ ਇੱਥੇ ਕਿ ਪੀਣ ਵਾਲਾ ਪਾਣੀ ਮੁਹੱਈਆ ਨਹੀਂ ਕਰਵਾਇਆ ਜਾ ਰਿਹਾ। ਸੋ ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਜਿਹੜਾ ਮੌਜੂਦਾ ਐਮਐਲਏ, ਉਹਨਾਂ ਨੂੰ ਕਈ ਵਾਰੀ ਇਹਨਾਂ ਵੱਲੋਂ ਕਿਹਾ ਗਿਆ ਕਿ ਪੀਣ ਵਾਲਾ ਪਾਣੀ ਮੁਹੱਈਆ ਕਰਾਇਓ, ਜਿਹੜੇ ਕਿ ਇੱਥੇ ਬੋਰ ਲਗਾਏ ਗਏ ਨੇ, ਟਿਊਬਵੈੱਲ ਲਗਾਏ ਗਏ ਨੇ, ਉਹ ਵੀ ਖਰਾਬ ਨੇ, ਉਹ ਵੀ ਨਹੀਂ ਸਹੀ ਕਰਵਾਏ ਜਾ ਰਹੇ। ਸੋ ਅਗਰ ਇਹਨਾਂ ਵੱਲੋਂ ਇਹਨਾਂ ਨੇ ਕਿਹਾ ਕਿ ਅਗਰ ਜੇਕਰ ਮੰਗਾਂ ਸਾਡੀਆਂ ਨਾ ਮੰਨੀਆਂ ਗਈਆਂ ਤਾਂ ਇਸੇ ਤਰ੍ਹਾਂ ਹੀ ਇਹ ਰੋਸ ਪ੍ਰਦਰਸ਼ਨ ਜਾਰੀ ਰਹੇਗਾ, ਭਾਵੇਂ ਮੌਸਮ ਖਰਾਬ ਹੈ, ਭਾਵੇਂ ਮੀਂਹ ਆਵੇ, ਭਾਵੇਂ ਗਰਮੀ ਆਵੇ, ਭਾਵੇਂ ਧੁੱਪ ਚੜ੍ਹੇ, ਪਰ ਇਸੇ ਤਰ੍ਹਾਂ ਰੋਸ ਪ੍ਰਦਰਸ਼ਨ ਕਰਦੇ ਰਹਿਣਗੇ ਜਦ ਤੱਕ ਇਹਨਾਂ ਦੀਆਂ ਮੰਗਾਂ ਨਹੀਂ ਮੰਨੀ ਜਾਣੀਆਂ। ਦੇਖਦੇ ਰਹੋ Rozana Spokesman TV, Gurpreet Singh Dab.